Modi ਸਾਹਿਬ ਦੇ ਭਾਸ਼ਣ ਦੇ ਵਿੱਚ ਬਹੁਤ ਕੁਝ ਛੁਪਿਆ ਹੁੰਦਾ। ਪਹਿਲੀ ਵਾਰ ਤਾਂ ਇਸ ਗੱਲ ਦੀ ਵਧਾਈ ਕਿ ਮੋਦੀ ਸਾਹਿਬ ਨੂੰ NDA ਨੇ ਕਾਫੀ ਵਖਰੇਵਿਆਂ ਦੇ ਬਾਵਜੂਦ ਵੀ ਸੰਸਦੀ ਦਲ ਦਾ ਨੇਤਾ ਚੁਣ ਲਿਆ ਗਿਆ। ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕੀਤਾ ਤੇ ਪਹਿਲਾਂ ਵੀ ਯਾਦ ਕਰੋ, ਇੱਕ ਵਾਰ ਉਹਨਾਂ ਨੇ ਸਰਦਾਰ ਬਲ ਪ੍ਰਕਾਸ਼ ਸਿੰਘ ਬਾਦਲ ਦੀ ਤੁਲਨਾ ਨੈਲਸਨ ਮੰਡੇਲਾ ਨਾਲ ਕਰ ਦਿੱਤੀ ਸੀ। ਕੋਈ ਸਪੀਕਰ ਮੰਗਦਾ ਹੈ, ਕੋਈ ਵਿੱਤ ਮਹਿਕਮਾ ਮੰਗਦਾ ਹੈ, ਤੇ ਕੀ ਅਮਿਤ ਸ਼ਾਹ ਕੋਲ ਗ੍ਰਹਿ ਮਹਿਕਮਾ ਰਹੇਗਾ? ਇਹ ਵੀ ਸਵਾਲ ਨੇ। ਉਹ ਮੋਦੀ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਜੇ ਮੋਦੀ ਕੀ ਗਰੰਟੀ ਹੈ, ਉਹ ਸ਼ਬਦੀ ਪਾਸੇ ਹੋ ਗਏ। N D A, N D A, N D A. Chandra Babu Naidu ਸਾਹਿਬ ਨੇ ਜਿਹੜਾ ਮੁਸਲਮਾਨਾਂ ਨੂੰ ਨੌ ਪ੍ਰਤੀਸ਼ਤ ਰਾਖਵਾਂਕਰਨ ਦੇਣਾ ਹੈ, ਉਹ ਮੋਦੀ ਸਾਹਿਬ ਮੰਨ ਲੈਣਗੇ? ਅਗਨੀਵੀਰ ਜੀ ਯੋਜਨਾ ਦੀ ਤਬਦੀਲੀ ਕਰ ਦੇਣਗੇ ਤੇ ਕੀ ਇਹ ਗੱਲ ਸਵੀਕਾਰ ਕਰ ਲੈਣਗੇ ਕਿ ਅਮਿਤ ਸ਼ਾਹ ਇਸ ਵਾਰ ਗ੍ਰਹਿ ਮੰਤਰੀ ਨਹੀਂ ਹੋਣਗੇ?
ਸੋ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਅਫਸਰਾਂ ਦੀਆਂ ਬਦਲੀਆਂ ਨੂੰ ਲੈ ਕੇ ਇੱਕ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ। ਲੁਧਿਆਣਾ ਤੇ ਜਲੰਧਰ ਦੇ ਵਿੱਚ ਪੁਲਿਸ ਕਮਿਸ਼ਨਰਾਂ ਸਣੇ ਕਈ ਅਫਸਰਾਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਨੇ।
ਅਸਲ ਦੇ ਵਿੱਚ ਜਿਹੜੇ ਚਹੇਤੇ ਸਰਕਾਰ ਨੇ ਪਹਿਲਾਂ ਲਾਏ ਸੀ, ਉਹ ਫੇਰ ਉਸੇ ਥਾਂ ਤੇ ਲੈ ਆਂਦੇ।
kangana ranaut ਦੇ ਮਾਮਲੇ ਨੂੰ ਲੈ ਕੇ ਲਗਾਤਾਰ ਗਰਮਾਉਂਦਾ ਜਾ ਰਿਹਾ। ਉੱਥੇ ਹੀ ਕਿਸਾਨ ਹੁਣ Kulwinder Kaur ਦੇ ਹੱਕ ਦੇ ਵਿੱਚ ਆਏ ਨੇ, ਜਿੱਥੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਤੇ ਹੋਰ ਜਥੇਬੰਦੀਆਂ ਦੇ ਆਗੂ ਵੀ ਉੱਥੇ ਮੌਜੂਦ ਰਹੇ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਡੀਜੀਪੀ ਨੂੰ ਮਿਲਾਂਗੇ ਤੇ ਨੌ ਜੂਨ ਵਾਲੇ ਦਿਨ ਅਸੀਂ ਮੋਹਾਲੀ ਦੇ ਵਿੱਚ ਇਨਸਾਫ ਮਾਰਚ ਵੀ ਕੱਢਾਂਗੇ ਜੀ।
ਐਸਐਸਪੀ ਮੋਹਾਲੀ ਨੂੰ ਮਿਲਿਆ ਜਾਵੇਗਾ, ਕਿਉਂਕਿ ਇਹਦੀ ਪੜਤਾਲ ਮੋਹਾਲੀ ਪੁਲਿਸ ਕਰ ਰਹੀ ਹੈ। ਕਹਿੰਦੇ ਕਿ ਅਸਲ ਦੇ ਵਿੱਚ ਮੋਬਾਈਲ ਅਤੇ ਪਰਸ ਦੀ ਚੈਕਿੰਗ ਦੇ ਕਾਰਨ ਇਹ ਝਗੜਾ ਹੋਇਆ। ਬਹੁਤ ਸਾਰੀਆਂ ਥਾਵਾਂ ਤੇ ਕਿਹਾ ਜਾ ਰਿਹਾ, ਜਿਵੇਂ ਉਹਨੇ ਕਹਿਤਾ ਇਹ ਤਾਂ ਖਾਲਿਸਤਾਨੀ ਨੇ, ਇਹ ਖਾਲਿਸਤਾਨ ਦਾ ਹੋਊਗਾ, ਪਤਾ ਨਹੀਂ ਕਿਉਂ ਬਣਾਇਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਜਿੱਥੇ ਪ੍ਰਧਾਨ ਮੰਤਰੀ Narendra Modi ਵੱਲੋਂ ਅੱਜ ਲਾਈਵ ਹੋ ਕੇ ਕਾਫੀ ਗੱਲਾਂ ਬਾਤਾਂ ਕੀਤੀਆਂ ਗਈਆਂ ਤੇ ਉਹਨਾਂ ਦੇ ਨਾਂ ਦੇ ਉੱਤੇ ਸਹਿਮਤੀ ਬਣ ਗਿਆ ਵੀ ਉਹ ਪ੍ਰਧਾਨ ਮੰਤਰੀ ਬਣਨਗੇ, ਤੇ ਦੂਜੇ ਪਾਸੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ ਸਿਫਤਾਂ ਵੀ ਕੀਤੀਆਂ ਨੇ ਜੀ।
ਮੋਦੀ ਸਾਹਿਬ ਦੇ ਭਾਸ਼ਣ ਦੇ ਵਿੱਚ ਬਹੁਤ ਕੁਝ ਛੁਪਿਆ ਹੁੰਦਾ। ਪਹਿਲੀ ਵਾਰ ਤਾਂ ਇਸ ਗੱਲ ਦੀ ਵਧਾਈ ਕਿ ਮੋਦੀ ਸਾਹਿਬ ਨੂੰ NDA ਨੇ ਕਾਫੀ ਵਖਰੇਵਿਆਂ ਦੇ ਬਾਵਜੂਦ ਵੀ ਸੰਸਦੀ ਦਲ ਦਾ ਨੇਤਾ ਚੁਣ ਲਿਆ ਗਿਆ। ਹੁਣ ਉਹ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ ਨੇ ਤੇ ਨੌਂ ਤਰੀਕ ਨੂੰ ਰਾਸ਼ਟਰਪਤੀ ਸਾਹਿਬ ਉਹਨਾਂ ਨੂੰ ਸਹੁੰ ਚੁਕਾਉਣਗੇ। ਆਮ ਚਰਚਾ ਹੈ ਕਿ ਮੋਦੀ ਸਾਹਿਬ ਦੇ ਇਹਨਾਂ ਬਿਆਨਾਤਾਂ ਦੇ ਵਿੱਚ ਬਹੁਤ ਕੁਝ ਛੁਪਿਆ ਹੁੰਦਾ ਹੈ। ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕੀਤਾ ਤੇ ਪਹਿਲਾਂ ਵੀ ਯਾਦ ਕਰੋ, ਇੱਕ ਵਾਰ ਉਹਨਾਂ ਨੇ ਸਰਦਾਰ ਬਲ ਪ੍ਰਕਾਸ਼ ਸਿੰਘ ਬਾਦਲ ਦੀ ਤੁਲਨਾ ਨੈਲਸਨ ਮੰਡੇਲਾ ਨਾਲ ਕਰ ਦਿੱਤੀ ਸੀ। ਅਸੀਂ ਇਹ ਗੱਲ ਪਾਠਕਾਂ ਤੇ ਸਾਡੇ ਸਰੋਤਿਆਂ ਤੇ ਛੱਡ ਦਿੰਨੇ ਆ ਕਿ ਬਾਦਲ ਸਾਹਿਬ ਦੇ ਜੀਵਨ ਤੇ ਨੈਲਸਨ ਮੰਡੇਲਾ ਦੇ ਜੀਵਨ ਦੇ ਵਿੱਚ ਕਿੰਨਾ ਅੰਤਰ ਸੀ। ਅੱਜ ਉਹਨਾਂ ਨੇ ਯਾਦ ਕਰ ਲਿਆ। ਇਹ ਵੀ ਚਰਚਾ ਚੱਲਦੀ ਹੈ ਕਿ ਜਿਹੜੇ ਇੱਕ ਇੱਕ ਦੋ ਦੋ ਸੰਸਦ ਮੈਂਬਰਾਂ ਵਾਲੇ ਉਮੀਦਵਾਰ ਨੇ, ਐਮਪੀ ਬਣੇ ਨੇ, ਜਿੱਤੇ ਨੇ, ਉਮੀਦਵਾਰ ਨਹੀਂ ਜਿੱਤ ਕੇ ਐਮਪੀ ਬਣੇ ਨੇ, ਉਹਨਾਂ ਨਾਲ ਵੀ ਸੰਪਰਕ ਸਾਧਿਆ NDA ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀਆਂ ਆਪਣੀਆਂ ਸੀਟਾਂ ਤਾਂ ਦੋ ਸੌ ਚਾਲੀ ਨੇ। Nitish Kumar ਜਨਤਾ ਦਲ ਯੂਨਾਈਟਿਡ ਬਾਰਾਂ, ਤੇਲਗੂ ਦੇਸ਼ਮ ਪਾਰਟੀ ਦੀਆਂ ਸੋਲਾਂ, ਜਿਹੜੇ Chandra Babu Naidu ਨੇ, ਦੋਨਾਂ ਦੀਆਂ ਅਠਾਈ। ਜੇ ਅੱਜ ਇਹਨਾਂ ਦੋਨਾਂ ਨੂੰ ਪਾਸੇ ਕਰ ਦਿੱਤਾ ਜਾਵੇ ਤਾਂ ਮੋਦੀ ਸਾਹਿਬ ਦਾ ਬਹੁਮਤ ਕਿਧਰੇ ਨਹੀਂ ਰਹਿੰਦਾ। ਹਾਲੇ ਸ਼ੁਰੂਆਤ ਹੋਈ ਹੈ, ਮਹਿਕਮਿਆਂ ਦੀ ਵੰਡ ਹੋਣੀ ਹੈ, ਉਹ ਮਹਿਕਮੇ ਕਿੱਥੋਂ ਤੱਕ ਜਾਂਦੇ ਹੈ, ਇਹ ਬਹੁਤ ਵੱਡੀ ਗੱਲ ਹੈ। ਸੋਚਣਾ ਹੋਵੇਗਾ ਕਿ ਮਹਿਕਮੇ ਕਿਸ ਆਧਾਰ ਤੇ ਕਿਵੇਂ ਵੰਡੇ ਜਾਣਗੇ। ਇਹ ਕੋਈ ਸੌਖਾ ਕੰਮ ਨਹੀਂ। ਕੋਈ ਸਪੀਕਰ ਮੰਗਦਾ ਹੈ, ਕੋਈ ਵਿੱਤ ਮਹਿਕਮਾ ਮੰਗਦਾ ਹੈ, ਤੇ ਕੀ ਅਮਿਤ ਸ਼ਾਹ ਕੋਲ ਗ੍ਰਹਿ ਮਹਿਕਮਾ ਰਹੇਗਾ? ਇਹ ਵੀ ਸਵਾਲ ਨੇ। ਸੋ ਮੋਦੀ ਸਾਹਿਬ ਅੱਜ ਤੀਜੀ ਵਾਰ, ਉਹ ਮੋਦੀ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਜੇ ਮੋਦੀ ਕੀ ਗਰੰਟੀ ਹੈ, ਉਹ ਸ਼ਬਦੀ ਪਾਸੇ ਹੋ ਗਏ। NDA NDA NDA. ਸਮਾਂ ਬਲਵਾਨ ਹੈ, ਬਹੁਤ ਕੁਝ ਬਦਲ ਦਿੰਦਾ ਹੈ।
ਸੋ ਇੱਥੇ ਵੀ ਕਾਫੀ ਕੁਝ ਬਦਲ ਗਿਆ। ਉਹ ਸਹੁੰ ਚੁੱਕਣਗੇ, ਮੰਤਰੀ ਕਿਵੇਂ ਕਿਵੇਂ ਬਣਨੇ ਆ ਇਹਦਾ ਅਜੇ ਫੈਸਲਾ ਹੋਣਾ ਹੈ। ਤੇ ਜਿਹੜਾ ਭਾਨਵਤੀ ਦਾ ਕੁਣਬਾ ਹੈ ਇਹ ਕਦੋਂ ਤੱਕ ਇਕੱਠੇ ਹੋ ਕੇ ਚੱਲਦਾ ਹੈ, ਆਮ ਸਿਆਸੀ ਮਾਹਰਾਂ ਦੇ ਵਿੱਚ ਹੈ। ਦੂਜੇ ਪਾਸੇ ਵੀ NDA ਤੇ ਜਿਹੜਾ ਇੰਡੀਆ ਹੈ ਉਹ ਵੀ ਦੋ ਸੌ ਬੱਤੀ ਕਿਤੇ ਖੜਾ ਹੈ, ਉਹਦੇ ਵਿੱਚ ਵੀ ਬਹੁਤ ਸਾਰੀਆਂ ਪਾਰਟੀਆਂ ਨੇ। ਕੀ ਇਹ ਇਕੱਠਾ ਚੱਲੇਗਾ? ਬਹੁਤ ਸਾਰੀਆਂ ਮੰਗਾਂ ਤੇ ਵਖਰੇਵੇਂ ਨੇ। ਖਾਸ ਕਰ Chandra Babu Naidu ਸਾਹਿਬ ਨੇ ਜਿਹੜਾ ਮੁਸਲਮਾਨਾਂ ਨੂੰ ਨੌ ਪ੍ਰਤੀਸ਼ਤ ਰਾਖਵਾਂਕਰਨ ਦੇਣਾ ਹੈ, ਉਹ ਮੋਦੀ ਸਾਹਿਬ ਮੰਨ ਲੈਣਗੇ? ਅਗਨੀਵੀਰ ਜੀ ਯੋਜਨਾ ਦੀ ਤਬਦੀਲੀ ਕਰ ਦੇਣਗੇ ਤੇ ਕੀ ਇਹ ਗੱਲ ਸਵੀਕਾਰ ਕਰ ਲੈਣਗੇ ਕਿ ਅਮਿਤ ਸ਼ਾਹ ਇਸ ਵਾਰ ਗ੍ਰਹਿ ਮੰਤਰੀ ਨਹੀਂ ਹੋਣਗੇ? ਤਮਾਮ ਗੱਲਾਂ ਨੇ ਤੇ ਬਹੁਤ ਸਾਰੇ ਇਹ ਵੀ ਸੋਚਦੇ ਆ ਕਿ ਮੋਦੀ ਸਾਹਿਬ ਜਿਹਦੇ ਨਾਲ ਤੁਰਦੇ ਆ ਉਹਨਾਂ ਦੀ ਪਾਰਟੀ ਹੀ ਖਾ ਜਾਂਦੇ ਆ। ਸੋ ਮਾਹਰਾਂ ਦੇ ਵਿੱਚ ਇਹ ਚਰਚਾ ਹੈ ਕਿ ਇੰਜ ਲੱਗਦਾ ਕਿ ਜਿਵੇਂ ਕਿਸੇ ਵੇਲੇ ਮੱਧਵਰਤੀ ਚੋਣਾਂ ਨਾ ਹੋ ਜਾਣ, ਕਿਉਂਕਿ ਸਾਂਝੀਆਂ ਚਾਰਾਂ ਕਾਰਾਂ ਚਲਾਉਣ ਦਾ ਮੋਦੀ ਸਾਹਿਬ ਦਾ ਤਜਰਬਾ ਨਹੀਂ, ਉਹ ਤਾਂ ਡੰਡੇ ਦੇ ਜ਼ੋਰ ਤੇ ਸਾਰੇ ਦਾ ਸਾਰਾ ਕੰਮ ਕਰਦੇ ਆ। ਸੋ ਉਹਦੇ ਵਿੱਚ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰ ਲਿਆ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਪਹਿਲਾਂ ਵੀ ਉਹਨਾਂ ਨੇ ਬਾਦਲ ਸਾਹਿਬ ਨੂੰ ਨੈਲਸਨ ਮੰਡੇਲਾ ਦਾ ਨਾਂ ਦਿੱਤਾ ਸੀ। ਤੇ ਆ ਪਿੱਛੇ ਜੇ ਕੌਣ ਕਹਿੰਦਾ, ਕਹਿੰਦੇ ਅਕਾਲੀ ਦਲ ਨਹੀਂ, ਆ ਢੀਂਡਸਾ ਸਾਹਿਬ ਬੈਠੇ ਸ ਬਾਦਲ ਸਾਹਿਬ ਤੋਂ ਬਾਅਦ ਢੀਂਡਸਾ ਸਾਹਿਬ ਅਕਾਲੀ ਦਲ ਦੇ ਸਭ ਤੋਂ ਵੱਡੇ ਆਗੂ ਨੇ, ਇਹਨਾਂ ਦਾ ਕੋਈ ਤੋੜ ਹੈ? ਸੋ ਮੋਦੀ ਸਾਹਿਬ ਇਸ ਤਰ੍ਹਾਂ ਦੀ ਗੱਲਾਂ ਬਾਤਾਂ ਕਰਦੇ ਰਹਿੰਦੇ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, kangana ranaut ਦੇ ਮਾਮਲੇ ਨੂੰ ਲੈ ਕੇ ਲਗਾਤਾਰ ਗਰਮਾਉਂਦਾ ਜਾ ਰਿਹਾ, ਉੱਥੇ ਹੀ ਕਿਸਾਨ ਹੁਣ Kulwinder Kaur ਦੇ ਹੱਕ ਦੇ ਵਿੱਚ ਆਏ ਨੇ, ਜਿੱਥੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਤੇ ਹੋਰ ਜਥੇਬੰਦੀਆਂ ਦੇ ਆਗੂ ਵੀ ਉੱਥੇ ਮੌਜੂਦ ਰਹੇ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਡੀਜੀਪੀ ਨੂੰ ਮਿਲਾਂਗੇ ਤੇ ਨੌ ਜੂਨ ਵਾਲੇ ਦਿਨ ਅਸੀਂ ਮੋਹਾਲੀ ਦੇ ਵਿੱਚ ਇਨਸਾਫ ਮਾਰਚ ਵੀ ਕੱਢਾਂਗੇ ਜੀ।
ਇੱਕ ਪਾਸੇ ਨੌ ਜੂਨ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ Narendra Modi ਤੀਜੀ ਵਾਰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣਗੇ, ਉਧਰ ਇਹ ਕਿਹਾ ਜਾ ਰਿਹਾ ਹੈ ਕਿ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਇਸ kangana ranaut ਦੇ ਬਿਹੇਵੀਅਰ ਦੇ ਵਿੱਚ ਤਬਦੀਲੀ ਆ ਗਈ। ਇਹ ਅਸੀਂ ਨਹੀਂ ਕਹਿੰਦੇ, ਇਹ ਚਰਚਾ ਚੱਲ ਰਹੀ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਸ਼ਾਇਦ ਉਹਦਾ ਪਰਸ ਵਗੈਰਾ ਦੀ ਜਾਂਚ ਕਰਨ ਲਈ ਕਿਹਾ ਗਿਆ ਸੀ।
ਵੱਖ-ਵੱਖ ਮੰਚਾਂ ਦੇ ਉੱਤੇ ਵੱਖ-ਵੱਖ ਕਿਸਮ ਦੀ ਗੱਲਬਾਤ ਆ ਰਹੀ ਹੈ। ਸੋ ਅਸਲੀਅਤ ਕੀ ਹੈ, ਉਹ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਤੋਂ ਬਾਅਦ ਦਾ ਮਾਮਲਾ ਹੈ। ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ, ਕਿਸਾਨ ਆਗੂ ਇਸ Kulwinder Kaur ਦੇ ਹੱਕ 'ਚ ਆਣ ਖੜੇ ਨੇ ਔਰ ਇਹ ਜਥੇਬੰਦੀਆਂ ਕਹਿੰਦੀਆਂ ਨੇ ਇਹ ਮੋਹਾਲੀ ਦੇ ਅੰਬ ਸਾਹਿਬ ਵਿੱਚ ਉੱਥੋਂ ਐਸਐਸਪੀ ਦਫ਼ਤਰ ਤੱਕ ਇਨਸਾਫ ਮਾਰਚ ਕੱਢਿਆ ਜਾਵੇਗਾ, ਐਸਐਸਪੀ ਮੋਹਾਲੀ ਨੂੰ ਮਿਲਿਆ ਜਾਵੇਗਾ, ਕਿਉਂਕਿ ਇਹਦੀ ਪੜਤਾਲ ਮੋਹਾਲੀ ਪੁਲਿਸ ਕਰ ਰਹੀ ਹੈ। ਕਹਿੰਦੇ ਕਿ ਅਸਲ ਦੇ ਵਿੱਚ ਮੋਬਾਈਲ ਅਤੇ ਪਰਸ ਦੀ ਚੈਕਿੰਗ ਦੇ ਕਾਰਨ ਇਹ ਝਗੜਾ ਹੋਇਆ ਔਰ ਇਹਦਾ ਕਸੂਰ ਕੋਈ ਨਹੀਂ। ਬਹੁਤ ਸਾਰੀਆਂ ਥਾਵਾਂ ਤੇ ਕਿਹਾ ਜਾ ਰਿਹਾ, ਜਿਵੇਂ ਉਹਨੇ ਕਹਿਤਾ ਇਹ ਤਾਂ ਖਾਲਿਸਤਾਨੀ ਨੇ, ਇਹ ਖਾਲਿਸਤਾਨ ਦਾ ਹੋਊਗਾ, ਪਤਾ ਨਹੀਂ ਕਿਉਂ ਬਣਾਇਆ ਇਹਨੂੰ। ਜੇ ਲੋਕਾਂ ਨੇ ਚੁਣਤਾ, ਭਾਰਤੀ ਜਨਤਾ ਪਾਰਟੀ ਹਿਮਾਚਲ ਦੇ ਵਿੱਚ ਹਮੇਸ਼ਾ ਚੱਲਦਾ ਹੈ, ਜਿਹੜੀ ਪਾਰਟੀ ਰਾਜ ਕਰਦੀ ਹੁੰਦੀ ਹੈ ਲੋਕ ਸਭਾ ਦੀਆਂ ਸੀਟਾਂ ਉਸ ਤੋਂ ਉਲਟ ਜਾਂਦੀਆਂ ਨੇ। ਉੱਥੇ ਕਾਂਗਰਸ ਰਾਜ ਕਰ ਰਹੀ ਹੈ, ਲੋਕ ਸਭਾ ਦੀਆਂ ਸੀਟਾਂ ਉਲਟ ਆਈਆਂ। ਜਦੋਂ ਉੱਥੇ ਭਾਜਪਾ ਰਾਜ ਕਰਦੀ ਹੁੰਦੀ ਹੈ ਤਾਂ ਕਈ ਵਾਰੀ ਕਾਂਗਰਸ ਨੂੰ ਆ ਜਾਂਦੀਆਂ ਨੇ। ਸੋ ਮੇਰੀ ਸਨਿਮਰ ਬੇਨਤੀ ਹੈ, ਅਜਿਹੇ ਮਾਮਲੇ ਦੇ ਵਿੱਚ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਤੂਲ ਲਾ ਦਿੱਤਾ ਜਾਵੇ, ਹੋਰ ਪਾਸੇ ਨਾ ਤੋਰਿਆ ਜਾਵੇ ਤੇ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਆ ਉਹ ਥੋੜ੍ਹੀਆਂ ਜਿਹੀਆਂ ਆਵਾਜ਼ਾਂ ਸੌਖੀਆਂ ਕੱਢਣ। ਅਸੀਂ ਬਹੁਤ ਮੁਸ਼ਕਲ ਦੇ ਨਾਲ ਇਸ ਖਿੱਤੇ ਦੇ ਵਿੱਚ ਸ਼ਾਂਤੀ ਵੱਲ ਆਏ ਹਾਂ। ਇਹ ਘੁੱਗ ਵਸਦੇ ਰਾਜ ਨੂੰ ਦੁਬਾਰਾ ਨਾ ਉਸ ਪਾਸੇ ਵੱਲ ਧੱਕਿਆ ਜਾਵੇ, ਇਹ ਬਹੁਤ ਵੱਡੀ ਗੱਲ ਹੈ, ਇਹਦੇ ਤੋਂ ਬਚਣ ਦੀ ਲੋੜ ਹੈ।
ਜੀ। ਸੋ ਦੂਜੇ ਪਾਸੇ ਪਿੰਡਾਂ ਦੀ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਮੁੜ ਤੋਂ ਸਖਤੀ ਕੀਤੀ ਗਈ ਹੈ। ਹੁਣ ਜਿਨ੍ਹਾਂ ਨੇ ਪੰਚਾਇਤੀ ਜ਼ਮੀਨਾਂ ਦੇ ਉੱਤੇ ਗੈਰ ਉਸਾਰੀ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਢਿੱਲੋਂ ਸਾਹਿਬ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਜੀ।
ਇਹ ਪਿੰਡ ਹੈਗਾ ਬਲਾਕ ਚੁਗਾਵਾਂ ਦਾ ਠੱਠਾ। ਸਤਾਹਠ ਪਰਿਵਾਰਾਂ ਨੂੰ ਪਿਛਲੀ ਕਾਂਗਰਸ ਸਰਕਾਰ ਵੇਲੇ ਪਲਾਟਾਂ ਨੂੰ ਲੈ ਕੇ, ਜਾਰੀ ਪਲਾਟਾਂ ਨੂੰ ਲੈ ਕੇ ਚੋਣ ਜਾਬਤੇ 'ਚ ਧੱਕਾ ਉਸਾਰੀ ਕਰਨ ਵਾਲੇ ਪਰਿਵਾਰਾਂ ਨੂੰ ਪ੍ਰਸ਼ਾਸਨ ਵੱਲੋਂ ਉਸਾਰੀ ਬੰਦ ਕਰਨ ਦੀ ਚੇਤਾਵਨੀ ਦਿੱਤੀ ਗਈ। ਬੀਡੀਪੀਓ ਚੁਗਾਵਾਂ ਗੁਰਮੀਤ ਸਿੰਘ ਚਾਹਲ ਸਟਾਫ ਨੂੰ ਨਾਲ ਲੈ ਕੇ ਉਹ ਕਹਿੰਦੇ ਉੱਥੇ ਗਏ, ਉਹਨਾਂ ਨੇ ਇਹਨੂੰ ਰੋਕਣ ਬਾਰੇ ਕਿਹਾ।
ਪਰਿਵਾਰਾਂ ਵੱਲੋਂ ਕਾਨੂੰਨ ਦੇ ਉਲਟ ਜਾ ਕੇ ਕਥਿਤ ਰੂਪ ਦੇ ਵਿੱਚ ਜ਼ਮੀਨ ਤੇ ਉਸਾਰੀ ਕੀਤੀ ਜਾ ਰਹੀ ਸੀ। ਉਧਰੋਂ ਉਗਰਾਹਾਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਆ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਨੇ ਉਹਨਾਂ ਦੇ ਰਾਜਨ ਸਿੰਘ ਮੌੜੇ ਕਲਾਂ, ਉਹਨਾਂ ਨੇ ਕਿਹਾ ਕਿ ਤੁਸੀਂ ਗਰੀਬਾਂ ਤੋਂ ਧੱਕੇ ਨਾਲ ਕਰ ਰਹੇ ਹੋ, ਧੱਕੇਸ਼ਾਹੀ ਕਰ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ। ਮੈਂ ਸਮਝਦਾ ਇਸ ਮਾਮਲੇ ਦੇ ਵਿੱਚ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਜ਼ਮੀਨਾਂ ਵਾਲਾ, ਇਹਦੇ 'ਚ ਪ੍ਰਸ਼ਾਸਨ ਨੂੰ, ਸਰਕਾਰ ਨੂੰ ਜਿੱਥੇ ਇਨਸਾਨੀਅਤ ਪੱਖ ਤੋਂ ਵੀ ਦੇਖਣਾ ਚਾਹੀਦਾ, ਉੱਥੇ ਕਾਨੂੰਨਨ ਪੱਖ ਵੀ ਦੇਖਣਾ ਚਾਹੀਦਾ। ਚੰਗਾ ਹੋਵੇ ਜੇ ਦੋਨੇ ਧਿਰਾਂ ਬੈਠ ਕੇ ਗੱਲਬਾਤ ਰਾਹੀਂ ਮਸਲਾ ਹੱਲ ਕਰ ਲੈਣ। ਕਿਹਾ ਜਾ ਰਿਹਾ ਕਿ ਉਹ ਲੋਕ ਬਹੁਤ ਗਰੀਬ ਨੇ, ਪਰ ਰਾਜਸੀ ਲੋਕ ਆਪਣੀ ਵੋਟਾਂ ਦੀ ਖਾਤਰ ਬਹੁਤ ਵਾਰ ਇਸ ਤਰ੍ਹਾਂ ਦੇ ਕੰਮ ਕਰਵਾ ਦਿੰਦੇ ਨੇ, ਹੱਲਾਸ਼ੇਰੀ ਦੇ ਕੇ ਭੋਗ 'ਚ ਭੁਗਤਣਾ ਉਹਨਾਂ ਨੂੰ ਪੈ ਜਾਂਦਾ ਹੈ। ਬਿਹਤਰ ਹੈ ਕਿ ਇਹਦੇ ਵਿੱਚ ਅਸਲੀਅਤ ਕੀ ਹੈ ਉਹਦੇ ਤੇ ਜਾਇਆ ਜਾਵੇ।
ਜੀ। ਸੋ ਢਿੱਲੋਂ ਸਾਹਿਬ, ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਅਫਸਰਾਂ ਦੀਆਂ ਬਦਲੀਆਂ ਨੂੰ ਲੈ ਕੇ ਇੱਕ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ। ਲੁਧਿਆਣਾ ਤੇ ਜਲੰਧਰ ਦੇ ਵਿੱਚ ਪੁਲਿਸ ਕਮਿਸ਼ਨਰਾਂ ਸਣੇ ਕਈ ਅਫਸਰਾਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਨੇ ਜੀ।
ਅਸਲ ਦੇ ਵਿੱਚ ਜਿਹੜੇ ਚਹੇਤੇ ਸਰਕਾਰ ਨੇ ਪਹਿਲਾਂ ਲਾਏ ਸੀ ਉਹ ਫੇਰ ਉਸੇ ਥਾਂ ਤੇ ਲੈ ਆਂਦੇ। ਨਿਲਭ ਕਿਸ਼ੋਰ ਸਾਹਿਬ ਨੂੰ ਕਮਿਸ਼ਨਰ ਲੁਧਿਆਣਾ ਲਾਇਆ ਸੀ, ਉਹਨਾਂ ਨੂੰ A D G P S T F Punjab S A S Nagar Mohali ਲਾ ਦਿੱਤਾ। ਡਾਕਟਰ ਐਸ ਭੂਪਥੀ ਜਿਹੜੇ ਡੀਆਈਜੀ ਜਲੰਧਰ ਰੇਂਜ ਸੀ, ਇਹਨਾਂ ਨੂੰ ਡੀਆਈਜੀ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਚ ਲਾਤਾ। ਰਾਹੁਲ ਐਸ ਇੱਕ ਕਮਿਸ਼ਨਰ ਲਾਏ ਸੀ ਜਲੰਧਰ ਦੇ, ਇਹਨਾਂ ਨੂੰ ਫੇਰ ਡਾਇਰੈਕਟਰ ਵਿਜੀਲੈਂਸ ਬਿਊਰੋ ਚੰਡੀਗੜ੍ਹ ਪਹਿਲਾਂ ਵਾਲੀ ਥਾਂ ਤੇ ਲਾਤਾ। Ranjit Singh Dhillon D I G Firozpur range ਸਨ, ਇਹਨਾਂ ਨੂੰ ਕਮਿਸ਼ਨਰ ਅੰਮ੍ਰਿਤਸਰ ਲਾਤਾ ਤੇ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੂੰ ਚੰਡੀਗੜ੍ਹ ਹੈੱਡਕੁਆਟਰ ਤੇ ਰਿਪੋਰਟ ਕਰਨ ਲਈ ਕਿਹਾ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ। ਕੁਲਦੀਪ ਸਿੰਘ ਚਾਹਲ, ਇਹਨਾਂ ਨੂੰ ਦੁਬਾਰਾ ਕਮਿਸ਼ਨਰ ਪੁਲਿਸ ਲੁਧਿਆਣੇ ਲਾਤਾ। ਅਜੇ ਮਲੂਜਾ, ਇਹ ਐਸਟੀਐਫ ਦੇ ਡੀਆਈਜੀ ਸੀ ਬਠਿੰਡਾ ਰੇਂਜ, ਇਹਨਾਂ ਨੂੰ ਫਿਰੋਜ਼ਪੁਰ ਰੇਂਜ ਦਾ ਡੀਆਈਜੀ ਲਾਤਾ। ਹਰਮਨਵੀਰ ਸਿੰਘ ਗਿੱਲ, ਇਹਨਾਂ ਨੂੰ ਜਲੰਧਰ ਰੇਂਜ ਦਾ ਡੀਆਈਜੀ ਦਾ ਕੰਮ ਸੌਂਪਤਾ। ਗਗਨਜੀਤ ਸਿੰਘ ਗਿੱਲ ਪੀਪੀਐਸ ਨੇ ਇਹ ਐਸਐਸਪੀ ਸੜਕ ਸੁਰੱਖਿਆ ਫੋਰਸ ਪੰਜਾਬ ਤੇ ਨਾਲੇ ਕਮਾਂਡੈਂਟ ਸੀਗੇ ਬਹਾਦਰਗੜ੍ਹ ਸੈਕੰਡ ਬਟਾਲੀਅਨ ਦੇ, ਇਹਨਾਂ ਨੂੰ ਸੜਕ ਸੁਰੱਖਿਆ ਵਿੱਚ ਐਸ ਐਸ ਪੀ ਲਾ ਦਿੱਤਾ ਗਿਆ। ਸੋ ਇਹਨਾਂ ਸਾਰਿਆਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਦੁਬਾਰਾ ਫੇਰ ਕਈਆਂ ਨੂੰ ਉਸੇ ਥਾਂ ਤੇ ਲੈ ਗਏ ਜਿੱਥੋਂ ਉਹਨਾਂ ਨੂੰ ਬਦਲਿਆ ਗਿਆ ਸੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਜਲੰਧਰ ਦੇ, ਮਾਫ ਕਰਨਾ, ਪੰਜਾਬ ਇਹ ਸ਼ੇਰੇ ਪੰਜਾਬ ਜੋ ਕਿ ਸਫ਼ਰ ਵਾਲੀ ਟ੍ਰੇਨ ਹੈ, ਉਹ ਹੁਣ ਕੁਝ ਦਿਨਾਂ ਲਈ ਬੰਦ ਕਰ ਦਿੱਤੀ ਗਈ ਜਲੰਧਰ 'ਚ ਜੀ।
ਇਹ ਸ਼ਾਨੇ ਪੰਜਾਬ ਹੈ। ਸ਼ਾਨੇ ਪੰਜਾਬ ਜਿਹੜੀ ਰੇਲ ਹੈ, ਬਹੁਤ ਵਧੀਆ ਰੇਲ ਹੈ। ਇਹ ਸਵੇਰੇ ਅੰਮ੍ਰਿਤਸਰ ਤੋਂ ਚੱਲਦੀ ਹੈ ਤੇ ਦਿੱਲੀ ਜਾਂਦੀ ਹੈ ਨਾ, ਸਵੇਰੇ ਦਿੱਲੀ ਤੋਂ ਚੱਲਦੀ ਹੈ, ਅੰਮ੍ਰਿਤਸਰ ਆਉਂਦੀ ਹੈ ਤੇ ਸ਼ਾਮ ਨੂੰ ਬਾਅਦ ਦੁਪਹਿਰ ਅੰਮ੍ਰਿਤਸਰ ਤੋਂ ਚੱਲ ਕੇ ਦਿੱਲੀ ਜਾਂਦੀ ਹੈ। ਇੱਕ ਬਹੁਤ ਵਧੀਆ ਰੇਲ ਹੈ ਜਿਹੜੀ ਕਿ ਆਮ ਲੋਕਾਂ ਵਾਸਤੇ ਬੜੀ ਖਿੱਚ ਦਾ ਕੇਂਦਰ ਹੈ। ਦਰਅਸਲ ਇਸ ਸੰਬੰਧ ਦੇ ਵਿੱਚ ਅੱਠ, ਦਸ, ਬਾਈ ਜੂਨ ਤੱਕ ਇਹ ਲੁਧਿਆਣੇ ਤੋਂ ਹੀ ਵਾਪਸ ਜਾਏਗੀ। ਦਾ ਨੰਬਰ ਹੈਗਾ ਬਾਰਾਂ ਚਾਰ ਸੌ ਸਤਾਨਵੇਂ ਤੇ ਬਾਰਾਂ ਚਾਰ ਸੌ ਅਠਾਨਵੇਂ। ਇਹਨੂੰ ਹੁਣ ਲੁਧਿਆਣੇ ਤੱਕ ਚਲਾਇਆ ਜਾਵੇਗਾ ਤੇ ਲੁਧਿਆਣੇ ਤੋਂ ਹੀ ਵਾਪਸ ਪਰਤ ਜਾਵੇਗੀ। ਅਸਲ ਦੇ ਵਿੱਚ ਜਲੰਧਰ ਕੈਂਟ ਦੇ ਯਾਰਡ ਵਿੱਚ ਉਸਾਰੀ ਦਾ ਕੰਮ ਚੱਲ ਰਿਹਾ ਹੈ, ਉਹਦੇ ਕਰਕੇ ਸ਼ਾਨੇ ਪੰਜਾਬ ਦਿੱਲੀ ਤੋਂ ਲੁਧਿਆਣਾ ਤੱਕ ਹੀ ਹੁਣ ਆਏਗੀ। ਬਹੁਤ ਵਧੀਆ ਰੇਲ ਹੈ, ਜਿਨ੍ਹਾਂ ਨੇ ਸਫ਼ਰ ਕੀਤਾ ਇਹਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਆਰਾਮਦਾਇਕ ਤੇ ਤੇਜ਼ ਗਤੀ ਵਾਲੀ ਰੇਲ ਮੰਨੀ ਜਾਂਦੀ ਹੈ। ਸਵੇਰੇ ਇਹ ਛੇ ਪੰਜਾਹ ਤੇ ਚੱਲਦੀ ਹੈ ਦਿੱਲੀ ਤੋਂ ਤੇ ਤਕਰੀਬਨ ਸਾਢੇ ਕੁ ਦਸ ਵਜੇ ਰਾਜਪੁਰਾ ਦੇ ਵਿੱਚ ਆ ਪਹੁੰਚਦੀ ਹੈ। ਇਹਦੇ ਨਾਲ ਬਾਅਦ ਚ ਚੱਲ ਕੇ ਜਿਹੜੀ ਸ਼ਤਾਬਦੀ ਹੈ ਉਹ ਸੱਤ ਵੀਹ ਤੇ ਚੱਲਦੀ ਹੈ, ਉਹ ਸਵਾ ਕੁ ਦਸ ਰਾਜਪੁਰੇ ਆ ਜਾਂਦੀ ਹੈ। ਸੋ ਕੁਝ ਦਿਨਾਂ ਵਾਸਤੇ ਭਾਵ ਬਾਈ ਜੂਨ ਤੱਕ ਇਹ ਰੇਲ ਲੁਧਿਆਣੇ ਤੱਕ ਹੀ ਚੱਲੇਗੀ।
ਜੀ। ਸੋ ਦੂਜੇ ਪਾਸੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਈਡੀ ਵੱਲੋਂ ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਜੀ।
ਬਿਲਕੁਲ ਜੀ, ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਦੁਬਾਰਾ ਨਿਆਂਇਕ ਹਿਰਾਸਤ ਵਿੱਚ ਚਲੇ ਗਏ ਆਪਣਾ ਦੋ ਤਰੀਕ ਨੂੰ, ਉਹਨਾਂ ਨੇ ਜ਼ਮਾਨਤ ਦੇ ਮਾਮਲੇ ਵਿੱਚ ਜਿਹੜਾ ਇਹ ਈਡੀ ਹੈ, ਉਹਨਾਂ ਨੇ ਆਪਣਾ ਜਵਾਬ ਦਾਇਰ ਕੀਤਾ। ਕਈ ਤਰ੍ਹਾਂ ਦੇ ਸਵਾਲਾਤ ਉੱਠੇ ਤੇ ਅਦਾਲਤ ਨੇ ਇਹ ਮਾਮਲਾ ਚੌਦਾਂ ਜੂਨ ਤੱਕ ਪਾਤਾ ਜ਼ਮਾਨਤ ਵਾਲਾ। ਜਵਾਬ ਉਹਨਾਂ ਨੇ ਦੇਤਾ, ਚੌਦਾਂ ਜੂਨ ਨੂੰ ਬਹਿਸ ਹੋਵੇਗੀ ਦੋਹਾਂ ਧਿਰਾਂ 'ਚ, ਉਸ ਤੋਂ ਬਾਅਦ ਮਾਨਯੋਗ ਅਦਾਲਤ ਆਪਣਾ ਫੈਸਲਾ ਦੇਵੇਗੀ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਮੈਰਿਜ ਪੈਲਸ ਹੋ ਗਏ ਜੀ, ਤੇ ਜਿਹੜੇ ਹਾਰਨ ਜਾਂ ਕੋਈ ਅਜਿਹੀ ਚੀਜ਼ਾਂ ਲਗਾਉਂਦੇ ਨੇ ਜਿਹਦੇ ਨਾਲ ਜ਼ਿਆਦਾ ਪੋਲਿਊਸ਼ਨ ਹੁੰਦਾ, ਸਰਕਾਰ ਉਹਨਾਂ ਖਿਲਾਫ ਸਖਤ ਕਾਰਵਾਈ ਕਰੇਗੀ ਜੀ।
ਦੋ ਗੱਲਾਂ ਕੀਤੀਆਂ ਗਈਆਂ ਨੇ। ਕਈ ਥਾਵਾਂ ਦੇ ਉੱਤੇ ਮੈਰਿਜ ਪੈਲਸਾਂ ਵਿੱਚ ਸੀਆਰਪੀਸੀ ਦੀ ਧਾਰਾ ਤਹਿਤ ਮਿਲੇ ਜ਼ਿਲ੍ਹਾ ਮੈਜਿਸਟ੍ਰੇਟ ਦੇ ਅਧਿਕਾਰਾਂ ਨੇ ਪਾਬੰਦੀ ਲਾ ਦਿੱਤੀ ਹੈ ਕਿ ਮੈਰਿਜ ਪੈਲਸਾਂ ਵਿੱਚ ਤੁਸੀਂ ਕਿਸੇ ਕਿਸਮ ਦਾ ਹਥਿਆਰ ਲੈ ਕੇ ਨਹੀਂ ਜਾ ਸਕੋਗੇ। ਇਹਦੇ ਨਾਲ ਨਾਲ ਇਹ ਵੀ ਪਾਬੰਦੀ ਲਾਈ ਗਈ ਹੈ ਕਿ ਜਿਹੜੇ ਸੰਗੀਤਕ ਹੋਰ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੇ, ਪਟਾਕੇ ਮਾਰਨ ਵਾਲੇ, ਪ੍ਰੈਸ਼ਰ ਹਾਰਨ, ਇਹਨਾਂ ਵਾਹਨਾਂ ਤੇ ਵੀ ਪਾਬੰਦੀ ਹੈ। ਇਹ ਜ਼ਿਲ੍ਹਾ ਮੈਜਿਸਟ੍ਰੇਟ ਜੀ ਹੁਕਮ ਤਾਂ ਜਾਰੀ ਕਰ ਦਿੰਦੇ ਆ, ਕਦੇ ਕਮਰੇ ਚੋਂ ਬਾਹਰ ਨਿਕਲ ਕੇ ਵੇਖਿਆ ਵੀ ਇਹ ਲਾਗੂ ਹੈ ਜਾਂ ਸਿਰਫ ਇਹ ਬਸ ਸਾਈਕਲੋ ਸਟਾਈਲ ਹੁਕਮੇ ਨੇ? ਜਿੰਨੇ ਮਰਜ਼ੀ ਜਾਰੀ ਕਰ ਦਿਓ, ਆ ਹੁਣ ਮੀਂਹ ਆਊਗਾ, ਬਰਸਾਤਾਂ ਆਉਣਗੀਆਂ ਤੇ ਉਹ ਪੁਰਾਣੀ ਫਾਈਲ ਫੇਰ ਕੱਢ ਲਈ ਆ, ਉਹੀ ਜਾਰੀ ਹੋ ਜਾਊਗੀ, ਫਲਾਨੀ ਥਾਂ ਤੇ ਮਿੱਟੀ ਲਾ ਦਿਓ, ਉੱਥੇ ਆਹ ਕਰ ਦਿਓ, ਆਹ ਕਰ ਦਿਓ। ਇਹ ਨਹੀਂ ਜਾਰੀ ਕੀਤਾ ਕਿ ਪਿਛਲੀ ਵਾਰ ਜਦੋਂ ਬਰਸਾਤਾਂ ਆਈਆਂ ਸੀ, ਜਿਹੜੇ ਆਦੇਸ਼ ਤੁਸੀਂ ਉਦੋਂ ਜਾਰੀ ਕੀਤੇ ਉਹਨਾਂ ਚੋਂ ਕਿੰਨਿਆਂ ਤੇ ਕੰਮ ਹੋ ਗਿਆ, ਉਹਨਾਂ ਦੀ ਮੌਜੂਦਾ ਸਥਿਤੀ ਕੀ ਹੈ। ਇਹ ਸਾਰੇ ਦਾ ਸਾਰਾ ਜਿਉਂ ਦੀ ਤਿਉਂ ਖੜਾ ਹੈ। ਸੋ ਚੰਗਾ ਹੋਵੇ ਕਿ ਜ਼ਿਲ੍ਹਾ ਮੈਜਿਸਟ੍ਰੇਟ ਪਹਿਲਾਂ ਹੇਠਲੇ ਪੱਧਰ ਤੇ ਜਾ ਕੇ ਸਥਿਤੀ ਦੇਖਣ, ਉਸ ਤੋਂ ਬਾਅਦ ਕੋਈ ਨਾ ਕੋਈ ਆਦੇਸ਼ ਜਾਰੀ ਕੀਤਾ ਜਾਵੇ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਅਪਰਾਧੀ ਮਾਮਲੇ ਨੂੰ ਰੋਕਣ ਵਾਸਤੇ ਕੋਰਟ ਵੱਲੋਂ ਨਵਾਂ ਫਰਮਾਨ ਜਾਰੀ ਕਰ ਦਿੱਤਾ ਗਿਆ ਜੀ।
ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਜੱਜ ਨੇ ਜਸਟਿਸ ਅਨੂਪ ਚਿਤਕਾਰਾ, ਉਹਨਾਂ ਦਾ ਕਹਿਣਾ ਹੈ ਕਿ ਅਪਰਾਧਕ ਰੋਕਣ ਲਈ ਅਪਰਾਧਾਂ ਨੂੰ ਇੱਕ ਵਿਅਕਤੀ ਇੱਕ ਪ੍ਰੀਪੇਡ ਨੰਬਰ ਜਾਰੀ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਕਈ ਕਈ ਕਿਸਮ ਦੇ ਮੋਬਾਈਲ ਲਈ ਫਿਰਦੇ ਆ, ਉਹਨਾਂ ਦੇ ਨਾਂ ਤੇ ਵੀ ਨਹੀਂ ਹੁੰਦੇ। ਇਹ ਗੱਲ ਦਾ ਕਹਿਣਾ ਹੈ ਜਸਟਿਸ ਅਨੂਪ ਚਿਤਕਾਰਾ ਸਾਹਿਬ ਦੀ ਅਦਾਲਤ ਨੇ। ਉਹ ਕਹਿੰਦੇ ਜੇ ਅਪਰਾਧਾਂ ਦੇ ਉੱਤੇ ਕਾਬੂ ਪਾਉਣਾ ਹੈ ਤਾਂ ਸਾਨੂੰ ਇੱਕ ਵਿਅਕਤੀ ਇੱਕ ਪ੍ਰੀਪੇਡ ਨੰਬਰ ਜਾਰੀ ਕਰਨਾ ਚਾਹੀਦਾ ਹੈ, ਇਹਦੇ ਨਾਲ ਅਪਰਾਧਾਂ ਤੇ ਕਾਬੂ ਪਾਇਆ ਜਾ ਸਕਦਾ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।